ਮੂੰਹ ਕਰ ਲਾ ਤਾਂ।
ਇਹ ਚਾਦਰਾਂ ਵੇਚਦੇ।
ਅੰਦਰ ਉਹ ਦੱਸ ਦੇ ਆਪਣੇ ਸਹੁਰੇ ਦਾ ਨਾਂ ਕੀ ਤੇ ਸਹੁਰੇ ਦਾ।
ਬੰਦਾ ਦੱਸ, ਛੱਡਦੇ ਨਹੀਂ ਪੁੱਤਰਾ।
ਉਹ ਸਪੇਰਾ ਹੈ।
ਬੈਠਾ ਰਹੇਗਾ।
ਸਪੇਰਾ ਦਾ।
ਛੱਡਦੇ ਨਹੀਂ।
ਸਪੇਲੇ ਨੇ ਭੈਣ ਸਪੇਲੇ ਨੇ ਖਨੌਰੀ ਦੇ।
ਖਨੌਰੀ ਦਾ ਵਿਆਹ ਹੈ ਇਹ, ਖਨੌਰੀ ਪਾਤਰਾਂ ਦੇ ਖਨੌਰੀ ਸਾਰੇ ਇਕੱਠੇ ਹੀ ਨੇ।
ਗਏ ਇੱਥੋਂ ਐਨ ਚੜ ਕੇ ਤੇ ਐਨ ਜਾਣਾ ਸੀ ਮੋਟਰਸਾਈਕਲ ਉੱਥੇ ਖੜਾ ਰਿਹਾ ਸੀ ਦੁਕਾਨਾਂ ਦੇ ਵਿੱਚ ਘਾਹ ਘਾੜ ਕੇ।
ਆ ਕੇਬਲ ਵੱਢੀ ਹੋਈ ਹੈ।
ਪਾਣੀ ਪੀਣ ਚੱਲੇ ਆ।
ਲਾਡੀ ਗੋਬਿੰਦਪੁਰਾ ਪੈਨ ਤੋਂ ਨੇ, ਇਹਨਾਂ ਦੀ ਮੋਟਰ ਹੈ। ਦੋ ਜਣੇ ਨੇ।
ਮਰਨੇ ਹੀ ਮਰਨੇ ਤੋਂ ਤੇ ਕੰਮ ਤਿਆਰ ਹੈ। ਪਤਾ ਹੀ ਤੈਨੂੰ, ਅਸੀਂ ਇੱਥੇ ਰਹਿੰਦੇ, ਹਰ ਟਾਈਮ ਰਹਿਣਾ ਸੀ।
ਪਤਾ ਲੱਗ ਗਿਆ ਚਾਦਰ ਕਿਵੇਂ ਵਿਕਦੀ ਏ।
ਖਾਲਾ ਖਾਲਾ ਮਿੰਟ ਲਾ।
ਲਾਲ ਸਿੰਘ, ਪਿੰਡ ਭੈਂ ਦੇ, ਤੇ ਮੋਟਰ ਏ ਸਾਡੀ ਇੱਥੇ ਨਾ ਦੁਪਹਿਰੇ 2 ਵਜੇ ਚੋਰ ਚੋਰੀ ਕਰਦੇ ਪਏ ਹਨ, ਕੇਬਲ ਵੱਢ ਲਈ ਸੀ ਇਹਨਾਂ ਨੇ। ਅਸੀਂ ਉੱਤੋਂ ਅਚਾਨਕ ਆਉਂਦੇ ਪਏ ਸੀ ਤੇ ਅਸੀਂ ਉਹਨਾਂ ਨੂੰ ਵੇਖ ਕੇ ਫੜ ਲਿਆ ਦੋ ਤਿੰਨ ਜਣਿਆਂ ਨੇ। ਤੇ ਹੁਣ ਨਾ ਤੇ ਮੰਨਦੇ ਪਏ ਨੇ, ਨਾ ਦੱਸਦੇ ਪਏ ਨੇ ਵੀ ਅੱਗੇ ਬੰਦੇ ਕਿਹਨੂੰ ਅਸੀਂ ਵੇਚਨੇ ਆ। ਇਹਨਾਂ ਨੇ ਪੂਰੇ ਸਾਡੇ ਏਰੀਆ 'ਚ ਗੰਦ ਪਾਇਆ ਪਿਆ। ਰੋਜ਼ ਦੀਆਂ ਚੋਰੀ ਦੀਆਂ ਵਾਰਦਾਤਾਂ ਕਰਦੇ ਨੇ, ਕਦੀ ਕੇਬਲ ਵੱਢ ਲਈ, ਕਦੀ ਤੇਲ ਕੱਢ ਲਿਆ ਟਰਾਂਸਫਾਰਮ ਦਾ। ਪੁਲਿਸ ਕੋਲ ਕੰਪਲੇਂਟਾਂ ਲਿਖਾਉਂਦੇ ਆ, ਕੋਈ ਸੁਣਵਾਈ ਨਹੀਂ। ਠੀਕ ਹੈ, ਤੇ ਇਹ ਅੱਜ ਕੁਦਰਤੀ ਮੌਕੇ ਤੇ ਫੜੇ ਗਏ ਨੇ। ਤੇ ਕੋਈ ਖਨੌਰੀ ਦਾ ਦੱਸਦਾ, ਕੋਈ ਸਮਾਣੇ ਦਾ ਦੱਸਦਾ ਪਿਆ, ਨਾ ਕੋਈ ਇਹਨਾਂ ਕੋਲ ਆਇਡੈਂਟੀ ਕਾਰਡ ਨੇ, ਨਾ ਕੋਈ ਆਧਾਰ ਕਾਰਡ ਹੈ, ਕੁਝ ਨਹੀਂ ਹੈ ਇਹਨਾਂ ਕੋਲ।
ਕਿੰਨੀ ਕੁ ਕੇਬਲ ਸੀ ਜਿਹੜੀ ਵੱਢੀ ਗਈ ਤੁਹਾਡੀ?
ਕੇਬਲ 20 ਫੁੱਟ ਪਈ ਅੱਜ ਵੱਢੀ, ਉਦੋਂ ਪਹਿਲਾਂ ਇੱਕ ਦਿਨ ਵੱਢ ਕੇ ਲੈ ਗਏ ਨੇ 20-25 ਫੁੱਟ, ਤੇਲ ਕੱਢ ਕੇ ਲੈ ਗਏ ਨੇ ਨਾਲ ਅੱਗੇ ਟਰਾਂਸਫਾਰਮ ਦਾ।
ਇਹ ਜਿਹੜਾ ਸਟਾਰਟਰ ਤੋਂ ਨਾਲ ਤੱਕ? ਬੂਹਾ ਖੁੱਲਾ ਸੀ ਕਿ ਤੋੜਿਆ?
ਹਾਂ, ਸਟਾਰਟਰ ਤੋਂ ਨਾਲ ਤੱਕ ਵੱਢਦੇ ਨੇ, ਹਾਂ। ਬੂਹਾ ਬੰਦ ਸੀ, ਬੂਹਾ ਤੋੜਿਆ ਇਹਨਾਂ ਨੇ।
ਕਿੱਥੋਂ ਦਾ ਨੇ, ਪੁੱਛਿਆ?
ਪੁੱਛਿਆ ਬੜਾ ਇਹਨਾਂ ਨੂੰ, ਪਰ ਇਹ ਕੋਈ ਕਹਿੰਦਾ ਮੈਂ ਸਮਾਣੇ ਦਾ ਵਾਂ, ਕੋਈ ਇੱਕ ਬੰਦਾ ਇਹਨਾਂ ਦੇ ਵਿੱਚੋਂ ਘਰਾਂ 'ਚ ਚਾਦਰਾਂ ਵੀ ਵੇਚਦਾ ਹੈ। ਤੁਸੀਂ ਹਿਸਾਬ ਲਾ ਲਓ, ਚਾਦਰਾਂ ਵੇਚਦਾ, ਲੋਕਾਂ ਦੇ ਕਿੰਨੇ ਭੇਤ ਦੱਸਦਾ ਹੋਏਗਾ। ਤੇ ਰਾਤ ਨੂੰ ਪਿੰਡਾਂ 'ਚ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੇ, ਇਸ ਬੰਦਿਆਂ ਕਰਕੇ ਹੁੰਦੀਆਂ ਪਈਆਂ ਨੇ। ਅਸੀਂ ਵੀਡੀਓ, ਤੁਸੀਂ ਵੀ ਆਹ ਜਿਹੜੀ ਵੀਡੀਓ ਪਾਈ ਇਹ 'ਚ ਲੋਕ ਵੇਖ ਲੈਣ ਤੇ ਐਵੇਂ ਦੇ ਬੰਦਿਆਂ ਤੋਂ ਸਤਰਕ ਰਹਿਣ, ਇਹਨਾਂ ਨੂੰ ਆਪਣੇ ਘਰਾਂ 'ਚ ਨਾ ਵੜਨ ਦੇਣ।
ਰਾਤੀ ਫੜ ਕੇ ਬਣਾਈਏ।
ਫੜੋ, ਖੜੇ ਹੋ, ਚੱਕੋ ਤਾਰ ਵੀ ਨਾਲ, ਚੱਕੋ ਤਾਰ ਨਾਲ, ਚੱਕੋ, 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 ਚਲੋ ਅੱਗੇ।
ਸਾਈਕਲ ਪਹੁੰਚਦਾ ਕਰ ਦੋ ਥਾਣੇ ਬਈ। ਮੋਟਰਸਾਈਕਲ ਕਿਹੜਾ?
ਢਾਬੇ।